ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਲੰਗ ਮਹੱਲਾ ਪਹਿਲਾ ਜਸੀ ਮੈਂ ਆਵੈ ਕਸਮ ਕੀ ਬਾਣੀ ਤਸੜੋ ਕਰੀ ਗਿਆਨ ਬਿਲਾਲ ਪਾਪ ਕੀ ਜਨ ਲੈ ਕਬਲ ਧਾਇਆ ਜੋਰੀ ਮੰਗਾ ਧਾਨ ਬੇ ਲਲ ਜਸਿ ਮਯਾ ਵਾ ਕਸਮ ਕੀ ਬਾਣੀ ਤਸੜਾ ਕਰੀ ਗਿਆਨ ਬੇ ਲਲ ਏ ਭਾਈ ਲਲੋ ਮੈਨੂੰ ਜਿਹੋ ਜਈ ਖਸਮ ਪ੍ਰਭੂ ਵੱਲੋਂ ਪ੍ਰੇਰਣਾ ਆਈ ਹੈ ਉਸੇ ਅਨੁਸਾਰ ਮੈਂ ਤੈਨੂੰ ਉਸ ਦੂਰ ਘਟਨਾ ਦੀ ਵਾਕਿਫੀ ਬਾਕਫੀਅਤ ਦਿੰਦਾ ਹਾਂ ਜੋ ਇਸ ਸਹਿਦ ਸਾਧਪੁਰ ਵਿੱਚ ਵਾਪਰੀ ਹੈ ਪਾਪ ਕੀ ਜਾਂਦੇ ਇਲਾਕਾ ਬਨੋ ਧਾਇ ਜੋਰੀ ਮੰਗਾਏ ਦਾਨ ਵੇ ਲਾਲੋ ਬਾਬਰ ਕਾਬਲ ਤੋਂ ਪੋਜ ਜੋ ਮਨੋ ਪਾਪ ਜ਼ੁਲਮ ਦੀ ਜਨ ਹੈ ਇਕੱਠੀ ਕਰਕੇ ਆ ਚੜਿਆ ਹੈ ਅਤੇ ਜੋ ਧੱਕੇ ਨਾਲ ਹਿੰਦ ਦੀ ਹਕੂਮਤ ਰੂਪ ਕੰਨਿਆ ਦਾਨ ਮੰਗ ਰਹਾ ਹੈ ਸ਼ਰਮ ਧਰਮ ਦੋਏ ਛੱਪ ਖਲੋਏ ਕੂੜ ਪੇਰਾ ਪਰਧਾਨ ਬਿਲਾਲੋ ਸੈਦਪੁਰ ਵਿੱਚੋਂ ਹਇਆ ਤੇ ਧਰਮ ਦੋਵੇਂ ਲੋਪ ਹੋ ਚੁੱਕੇ ਹਨ ਝੂਠੀ ਝੂਠ ਚੌਧਰੀ ਬਣਿਆ ਫਿਰਦਾ ਹੈ ਕਾਜ਼ੀ ਆ ਬਹਾਮਣਾਂ ਕੀ ਗੱਲ ਤੱਕੀ ਅਬ ਗੁੱਦ ਪੜਾ ਸਤਾਨੂ ਬਿਲਾਲੋ ਬਾਬਰ ਦੀ ਸਿਪਾਹੀਆਂ ਵੱਲੋਂ ਸਾਦਪੁਰ ਦੀਆਂ ਅਸਤੀਆਂ ਉੱਤੇ ਇਤਨੇ ਹੱਤਿਆਚਾਰ ਹੋ ਰਹੇ ਹਨ ਕਿ ਮਾਨੋ ਸ਼ੈਤਾਨ ਇਸ ਸ਼ਹਿਰ ਵਿੱਚ ਵਿਆਪ ਡਾ ਰਹਾ ਹੈ ਤੇ ਕਾਜ਼ੀਆਂ ਅਤੇ ਬ੍ਰਾਹਮਣਾਂ ਦੀ ਸੌਹਾਂ ਵਾਲੀ ਮਰਿਆਦਾ ਮੁੱਕ ਚੁੱਕੀ ਹੈ ਮੁਸਲਮਾਨੀਆਂ ਪੜੈ ਕਤਿਬਾ ਕਸ਼ਟ ਮਕਰ ਖੁਦਾਏ ਬਲਾਲੋ ਮੁਸਲਮਾਨ ਔਰਤਾਂ ਵੀ ਇਸ ਜ਼ੁਲਮ ਦਾ ਸ਼ਿਕਾਰ ਹੋ ਰਹੀਆਂ ਹਨ ਜੋ ਇਸ ਵਿੱਪਤਾ ਵਿੱਚ ਆਪਣੀ ਧਰਮ ਪੁਸਤਕ ਕੁਰਾਨ ਦੀਆਂ ਅੱਜ ਤਾਂ ਪੜ ਰਹੀਆਂ ਹਨ ਤੇ ਖੁਦਾ ਅੱਗੇ ਪੁਕਾਰ ਕਰ ਰਹੀਆਂ ਹਨ ਜਾਤ ਸਨਾਤੀ ਹੋਰ ਹਿੰਦਵਾਣੀਆਂ ਇਹ ਪੀ ਲੇਕਤ ਹੈ ਲਾਏ ਵੇ ਲਾਲੋ ਉੱਚੀਆਂ ਜਾਤਾਂ ਦੀਆਂ ਨੀਵੀਆਂ ਜਾਤਾਂ ਦੀਆਂ ਤੇ ਹੋਰ ਪੀ ਸਭ Hindu ਇਸਤਰੀਆਂ ਇਹਨਾਂ ਸਾਰੀਆਂ ਉੱਤੇ ਇਹੀ ਅਤਿਆਚਾਰ ਹੋ ਰਹੇ ਹਨ ਕੂਨ ਕੇ ਸੋਹਲੇ ਗਾਵੇ ਨਾਨਕ ਉਹ ਰਤ ਕਾ ਕੂੰਗੂ ਪਾਏ ਵੇ ਲੱਲ ਇਹ ਨਾਨਕ ਇਸ ਖੂਨੀ ਵਿਆਹ ਵਿੱਚ ਸੈਦਪੁਰ ਨਗਰ ਦੇ ਅੰਦਰ ਹਰ ਪਾਸੇ ਵਿਰਲਾਪ ਹੋ ਰਹੇ ਹਨ ਤੇ ਲਹੂ ਦਾ ਕੇਸਰ ਛਿੜਕਿਆ ਜਾ ਰਹਾ ਹੈ ਸਾਹਿਬ ਕੇ ਗੁਣ ਨਾਨਕ ਗਾਵੇ ਮਾਸਪੁਰੀ ਵਿੱਚ ਆਖ ਮਸੋਲਾ ਸਾਦਪੁਰ ਦੀ ਕਤਲਾਮ ਦੀ ਇਹ ਦੁਰਘਟਨਾ ਬੜੀ ਭਿਆਨਕ ਹੈ ਪਰ ਇਹ ਪੀਠੀਕ ਹੈ ਕਿ ਜਗਤ ਵਿੱਚ ਸਭ ਕੁਝ ਮਾਲਕ ਪ੍ਰਭੂ ਦੀ ਰਜਾ ਵਿੱਚ ਹੋ ਰਹਾ ਹੈ ਇਸ ਵਾਸਤੇ ਲੁਥਾਂ ਭਰੇ ਇਸ ਸ਼ਹਿਰ ਵਿੱਚ ਬੈਠ ਕੇ ਵੀ ਨਾਨਕ ਉਸ ਮਾਲਕ ਪ੍ਰਭੂ ਦੇ ਗੁਣ ਹੀ ਗਾਉਂਦਾ ਹੈ ਜਿਨ ਓਪਾਈ ਰੰਗ ਰਵਾਈ ਬੈਠਾ ਵੇ ਕਾ ਵਕੀ ਇਕਲਾ ਇਹ ਭਾਈ ਲਾਲੋ ਤੂੰ ਪੀਸ ਅਟਲ ਨਿਯਮ ਨੂੰ ਚਾਰ ਚੇਤੇ ਰੱਖ ਕੇ ਜਿਸ ਮਾਲਕ ਪ੍ਰਭੂ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ ਉਸ ਨੇ ਇਸ ਨੂੰ ਮਾਇਆ ਦੇ ਮੋਹ ਵਿੱਚ ਪਰਵਿਰਤ ਕੀਤਾ ਹੋਇਆ ਹੈ ਉਹ ਆਪ ਹੀ ਨਲੇਪ ਰਹਿ ਕੇ ਉਹਨਾਂ ਦੂਰ ਕਟਣਾਵਾਂ ਨੂੰ ਵੇਖ ਰਹਾ ਹੈ ਜੋ ਮਾਇਆ ਦੇ ਮੋਹ ਦੇ ਕਾਰਨ ਵਾਪਰ ਦੀਆਂ ਹਨ ਸੱਚਾ ਸੋ ਸਾਹਿਬ ਸਚਿਤ ਪਾਵਸ ਸਚੜਾ ਨਿਆਉ ਕਰੇ ਗਮਸੂਲਾ ਉਹ ਮਾਲਕ ਪ੍ਰਭੂ ਅਟਲ ਨਿਯਮਾ ਵਾਲਾ ਹੈ ਉਸ ਦਾ ਨਿਆਉ ਹੁਣ ਤੱਕ ਉਹ ਅਟਲ ਹੈ ਉਹ ਅਗਾਹ ਨੂੰ ਵੀ ਅਟਲ ਨਿਯਮ ਵਰਤਾਏਗਾ ਹੁਈ ਨਿਆਉ ਕਰੇਗਾ ਜੋ ਅਟਲ ਹੈ ਕਾਇਆ ਕਪੜ ਟੁਕ ਟੁਕ ਹੋਸੀ ਹਿੰਦੁਸਤਾਨ ਸਮਲ ਸੀ ਬੋਲਾ ਉਸਾ ਟਲ ਨਹੀਂ ਮਨੁਸਾਰ ਹੀ ਇਸ ਵੇਲੇ ਸੈਦਪੁਰ ਵਿੱਚ ਹਰ ਪਾਸੇ ਮਨੁੱਖਾ ਸਰੀਰ ਰੂਪ ਕਪੜਾ ਟੋਟੇ ਟੋਟੇ ਹੋ ਰਹਾ ਹੈ ਇਹ ਕਿ ਐਸੀ ਭਿਆਨਕ ਘਟਨਾ ਹੋਈ ਹੈ ਜਿਸ ਨੂੰ ਹਿੰਦੁਸਤਾਨ ਭੁਲਾ ਨਹੀਂ ਸਕੇਗਾ ਆਵਣੂ 78 ਜਨ ਸਤਨਵੇਂ ਹੋਰ ਪੀ ਉੱਠ ਸਿਰਦ ਕਾ ਚੇਲਾ ਪਰ ਇਹ ਭਾਈ ਲਾਲੋ ਜਦ ਤੱਕ ਮਨੁੱਖ ਮਾਇਆ ਦੇ ਮੋਹ ਵਿੱਚ ਪ੍ਰਵਿਰਤ ਹਨ ਅਜੇ ਕੱਲੂ ਘਾਰੇ ਵਾਪਰਦੇ ਹੀ ਰਹੇ ਨੇ ਹਨ ਮੁਗਲ ਅੱਜ ਸੰਮਤ 78 ਵਿੱਚ ਆਏ ਹਨ ਇਹ ਸੰਮਤ 97 ਵਿੱਚ ਚਲੇ ਜਾਣਗੇ ਕੋਈ ਹੋਰ ਸੂਰਮਾ ਪੀ ਉੱਠ ਖੜਾ ਹੋਵੇਗਾ ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਇਸੀ ਸੱਚ ਕੀ ਵੇਲਾ ਜੀ ਮਾਇਆ ਦੇ ਰੰਗ ਵਿੱਚ ਮਸਤ ਹੋ ਕੇ ਉਮਰ ਅਜਾਈ ਗਵਾ ਰਹੇ ਹਨ ਨਾਨਕ ਤਾਂ ਇਸ ਵੇਲੇ ਸਿਫ ਸਲਾਹ ਕਾਇਮ ਰਹਿਣ ਵਾਲੇ ਪ੍ਰਭੂ ਦੀ ਸਿਫ ਸਲਾਹ ਕਰਦਾ ਹੈ ساری ਉਮਰ ਹੀ ਇਹ ਸਿਫ ਸਲਾਹ ਕਰਦਾ ਰਹੇਗਾ ਕਿਉਂਕਿ ਮਨੁੱਖਾ ਜਨਮ ਦਾ ਸਮਾਂ ਸਿਫ ਸਲਾਹ ਵਾਸਤੇ ਹੀ ਮਿਲਿਆ ਹੈ ਆ ਵਨੁ 78 ਰਾਜਨ ਸਤਨਵੈ ਹੋਰ ਭੀ ਉੱਠ ਸੀ ਮਰਦ ਕਾ ਚਿਲਾ ਸਚ ਕੀ ਬਾਣੀ ਨਾਨਕ ਆਕੈ ਸਚ ਸੁਣਾਏ ਸੀ ਸਚ ਕੀ ਵੇਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ